ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗਿੱਲ ਤੇ ਅੱਜ ਮੈਂ ਤੁਹਾਨੂੰ ਇੱਕ ਆਪਣੇ canberra ਦੀ ਸ਼ਖਸੀਅਤ ਨਾਲ ਮਿਲਾਉਂਗਾ, ਜਿਹੜੇ ਕੰਮ ਤਾਂ ਬਹੁਤ ਕਰ ਰਹੇ ਨੇ ਪਰ ਕ੍ਰੈਡਿਟ ਤੇ ਫੋਟੋਆਂ ਖਿਚਾਉਣ ਤੋਂ ਕਾਫੀ ਗੁਰੇਜ਼ ਕਰਦੇ ਨੇ। ਤੇ ਇਹ ਇੰਟਰਵਿਊ ਮੈਂ ਕਰ ਰਿਹਾ ਜੀ ਪੇਂਡੂ ਆਸਟ੍ਰੇਲੀਆ ਲਈ ਤੇ ਆਪਣੇ ਚੈਨਲ ਲਈ, ਗਿੱਲ ਦੀ ਗੱਲ, ਇਹ ਮੇਰਾ ਚੈਨਲ ਹੈ YouTube ਤੇ, ਮੈਂ ਉੱਥੇ ਵੀ ਪਾਊਂਗਾ। ਇੱਕ ਨਾ ਬਹੁਤ ਸੀਰੀਅਸ ਮੁੱਦਾ ਅੱਜ ਚੱਲ ਰਿਹਾ ਆਪਣੇ ਇੱਥੇ canberra ਦੇ ਵਿੱਚ ਵੀ ਪੰਜਾਬੀ ਤੇ ਹਿੰਦੀ ਨੂੰ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ, ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਨਕਲੂਡ ਕਰਨ ਦਾ ਮੁੱਦਾ ਚੱਲ ਰਿਹਾ ਤੇ ਸਰਕਾਰ ਨੇ ਇਸ ਚੀਜ਼ ਨੂੰ ਕਾਫੀ ਸੀਰੀਅਸ ਲਿਆ। ਪਰ ਉਹ ਤੋਂ ਪਹਿਲਾਂ ਮੈਂ ਆਪਣੇ ਭਾਜੀ ਰਵਿੰਦਰ ਸਿੰਘ ਸਾਹਨੀ ਉਹਨਾਂ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ ਹੋ?
ਜੀ, ਬਿਲਕੁਲ ਜੀ, ਠੀਕ।
ਹਾਂਜੀ, ਤੇ ਅੱਜ ਅਸੀਂ ਗੱਲਬਾਤ ਕਰਨੀ ਆ ਵੀ ਭਾਜੀ ਉਹਨਾਂ ਦਾ ਜਿਹੜਾ ਪਿਛੋਕੜ ਹੈ, ਮੈਂ ਥੋੜ੍ਹਾ ਜਲਦੀ ਦੱਸ ਦੇਵਾਂ। ਭਾਜੀ ਹੁਣੀ ਹੈਗੇ ਨੇ ਜੈਪੁਰ ਤੋਂ, 2013 ਦੇ ਵਿੱਚ ਇਹ ਆਏ ਸੀ ਆਸਟ੍ਰੇਲੀਆ ਤੇ ਇੱਥੇ ਆਸਟ੍ਰੇਲੀਆ ਦੇ ਵਿੱਚ canberra ਦੇ ਵਿੱਚ ਇਹ ਇਮੀਗ੍ਰੇਸ਼ਨ ਤੇ IT consultant ਦਾ ਕੰਮ ਕਰ ਰਹੇ ਨੇ। ਤੇ ਜਿਹੜਾ ਇਹਨਾਂ ਦਾ ਪਿਛੋਕੜ ਆ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਸੰਖੇਪ ਵਿੱਚ ਹੀ ਦੱਸਿਆ, ਕਿਉਂਕਿ ਆਪਾਂ ਜਿਹੜੀ ਗੱਲ ਤੇ ਮੁੱਦੇ ਤੇ ਗੱਲ ਕਰਨੀ ਆ ਉਹ ਬਹੁਤ ਸੀਰੀਅਸ ਆ। ਤੇ ਭਾਜੀ ਹੁਣੀ ਆਪ ਹੀ ਦੱਸਣਗੇ ਵੀ ਇਹ ਜਿਹੜਾ ਪੰਜਾਬੀ ਤੇ ਹਿੰਦੀ ਨੂੰ ਇਨਕਲੂਡ ਕਰਨ ਦਾ, ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ 'ਚ ਇਨਕਲੂਡ ਕਰਨ ਦਾ ਜਿਹੜਾ ਮੁੱਦਾ ਆ ਉਹ ਕਦੋਂ ਸ਼ੁਰੂ ਹੋਇਆ ਤੇ ਇਹ ਕਿਹਨੇ ਸ਼ੁਰੂ ਕੀਤਾ ਸੀ ਤੇ ਉਹਦੇ ਸ਼ੁਰੂ ਕਰਨ ਦਾ ਸਾਰਾ ਇੱਕ ਜਿਹੜਾ ਪ੍ਰੋਸੀਜਰ ਹੁੰਦਾ ਉਹ ਕੀ ਸੀ? ਹਾਂਜੀ ਭਾਜੀ।
ਮੈਂ ਸਭ ਤੋਂ ਪਹਿਲੇ ਬਹੁਤ ਬਹੁਤ ਸ਼ੁਕਰੀਆ ਸਾਡੇ ਸਾਰੇ ਦਰਸ਼ਕਾਂ ਦਾ ਵੀ, ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ,
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਸੰਨ 2023 ਤੋਂ ਅਸੀਂ ਲਾਸਟ ਨਵੰਬਰ ਦਸੰਬਰ ਤੋਂ ਹੀ ਅਸੀਂ ਚੀਫ ਮਿਨਿਸਟਰ ਜਿਹੜੇ ACT ਦੇ ਹੈਗੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨ ਵਾਸਤੇ ਇੱਕ ਸਮਾਜ ਦਾ ਸਾਡਾ ਇੱਕ ਪ੍ਰਤੀਨਿਧਿਤਵ ਜਿਹੜਾ ਕਰਨ ਵਾਲੇ ਪੰਜ ਬੰਦਿਆਂ ਦੇ ਨਾਲ ਅਸੀਂ ਇੱਥੇ ਚੀਫ ਮਿਨਿਸਟਰ ਨਾਲ ਮਿਲਣਾ ਚਾਹੁੰਦੇ ਸੀ ਵੀ ਸਾਡੇ ਸਮਾਜ ਦੀਆਂ ਕੁਝ ਲੋੜਾਂ ਨੇ ਜਿਹੜੀਆਂ ਕਿ ਅਸੀਂ ਆਪਸ ਵਿੱਚ ਡਿਸਕਸ ਕੀਤੀਆਂ ਹੋਈਆਂ ਸੀ।
ਅੱਛਾ ਜੀ, ਠੀਕ ਹੈ ਜੀ।
ਤੇ ਚੀਫ ਮਿਨਿਸਟਰ ਉਸ ਦਰਮਿਆਨ ਕੀ ਹੋਇਆ ਕਿ ਦਸੰਬਰ ਅੰਦਰ ਹੀ ਇਲੈਕਸ਼ਨ ਜਿਹੜੇ ਹੈਗੇ ਸੀ ਉਹ ਡਿਕਲੇਅਰ ਹੋ ਗਏ ACT ਦੇ, ਸਟੇਟ ਇਲੈਕਸ਼ਨ।
ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਜਿਹੜੀ ਸਾਡੀ ਮੀਟਿੰਗ ਸੀ ਉਹ ਮਲਟੀਕਲਚਰਲ ਮਿਨਿਸਟਰ ਮਿਕ ਜੈਂਟਲਮੈਨ ਜਿਹੜੇ ਉਸ ਟਾਈਮ ਹੁੰਦੇ ਸੀ, ਉਹਨਾਂ ਨਾਲ ਸਾਡੀ ਮੀਟਿੰਗ ਕੀਤੀ ਤੇ ਉਹਨਾਂ ਨੇ ਸਾਨੂੰ ਆਪਣੀ ਜਿਹੜੀ ਟ੍ਰਾਂਸਫਰ ਤੁਸੀਂ ਦੇਖ ਸਕਦੇ ਈਮੇਲ ਹੈਗੀ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਉਹਨਾਂ ਨੇ ਸਾਡੇ ਕੋਲੋਂ ਸਾਡੇ ਉਹ ਪੁੱਛੇ ਕਿ ਵੀ ਤੁਹਾਡੇ ਵੀ ਡਿਸਕਸ ਕੀ ਕੀ ਫੋਲੋਇੰਗ ਇਸ਼ੂਸ ਹੈਗੇ ਨੇ, ਕੀ ਡਿਸਕਸ ਕਰਨਾ ਚਾਹੁੰਦੇ ਹੋ। ਤੇ ਉਹਦੇ ਅੰਦਰ ਸਾਡੇ ਅਸੀਂ ਜਿਹੜੀ ਹੈ ਈਮੇਲ ਭੇਜੀ ਹੈ 2024 ਫਰਵਰੀ ਦੇ ਅੰਦਰ, ਉਹਦੇ ਅੰਦਰ ਸਾਡੇ ਇਸ਼ੂਸ ਹੈਗੇ ਸੀ। ਇੱਕ ਤੇ ਪੰਜਾਬੀ ਭਾਸ਼ਾ ਅਸੀਂ ਸਰਕਾਰੀ ਸਕੂਲ ਵਿੱਚ ਲਾਗੂ ਕਰਨਾ ਚਾਹੁੰਦੇ ਹਾਂ ਜੀ।
ਹਾਂਜੀ।
ਤੇ ਦੂਸਰਾ ਹੈਗਾ ਸੀ ਵੀ ਸਾਡਾ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਜਿਹੜੀ ਗੁਰਦੁਆਰਾ ਸਾਹਿਬ ਦੀ ਵੈਸਟਰਨ ਵਿੱਚ ਹੈਗੀ ਹੈ, ਉਹਦੇ ਵਾਸਤੇ ਫੰਡਸ ਦੀ ਸਾਨੂੰ ਰਿਕੁਆਇਰਮੈਂਟ ਹੈਗੀ ਹੈ ਤੇ ਸਰਕਾਰ ਉਹਦੇ 'ਚ ਵੀ ਸਾਡੀ ਮਦਦ ਕਰੇ।
ਹਾਂਜੀ। ਠੀਕ, ਠੀਕ ਹੈ ਜੀ।
ਤੇ ਤੀਸਰਾ ਜਿਹੜਾ ਇੱਕ ਸਾਡਾ ਇਸ਼ੂ ਹੈਗਾ ਸੀ ਵੀ ਕਮਿਊਨਿਟੀ ਜਿਵੇਂ ਗਰੋ ਹੋ ਗਈ ਹੈ, ਨਾਰਥ ਸਾਈਡ ਜਿਹੜਾ canberra ਹੈਗਾ ਉੱਥੇ ਗੰਗਾਲਿਨ ਏਰੀਆ ਦੇ ਅੰਦਰ ਸਾਨੂੰ ਇੱਕ ਲੈਂਡ ਅਲਾਟ ਕੀਤੀ ਹੈ ਜਿੱਥੇ ਅਸੀਂ ਕਮਿਊਨਿਟੀ ਹਾਲ ਆਪਣੇ ਬਜ਼ੁਰਗਾਂ ਵਾਸਤੇ, ਕੰਪਿਊਟਰ ਸੈਂਟਰ ਜਾਂ ਇੱਕ ਲਾਇਬ੍ਰੇਰੀ ਜਿਹੜੀ ਅਸੀਂ ਇਤਿਹਾਸ ਆਪਣੇ ਬੱਚਿਆਂ ਨੂੰ ਦੱਸਣ ਵਾਸਤੇ ਇੱਕ ਲਾਇਬ੍ਰੇਰੀ ਬਣਾ ਸਕੀਏ, ਤੇ ਇੱਕ ਸਾਨੂੰ ਉੱਥੇ ਇੱਕ ਬਲਾਕ ਦਿੱਤਾ ਜਾਵੇ ਕਿ ਜਿੱਥੇ ਅਸੀਂ ਕੰਸਟਰਕਸ਼ਨ ਕਰਵਾਈਏ ਕਮਿਊਨਿਟੀ ਹਾਲ ਦਾ।
ਹਾਂਜੀ। ਹਾਂਜੀ। ਠੀਕ ਹੈ,
ਇਹ ਸਾਡੀਆਂ ਤਿੰਨ ਡਿਮਾਂਡ ਸੀ ਤੇ ਇਹਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਵੀ ਇਹ ਮੈਂਬਰਸ ਜਿਹੜੇ ਹੈਗੇ ਸੀ, ਅਸੀਂ ਡਿਕਲੇਅਰ ਕੀਤੇ ਵੀ ਕੌਣ ਕੌਣ ਮੈਂਬਰ ਸਾਡੇ ਨਾਲ ਮਿਨਿਸਟਰਸ ਨਾਲ ਮੀਟਿੰਗ ਕਰੇਗਾ। ਉਹਨਾਂ ਦਾ ਪ੍ਰੋਟੋਕਾਲ ਹੁੰਦਾ ਇੱਕ ਤਰੀਕੇ ਦਾ, ਉਹ ਪ੍ਰੋਟੋਕਾਲ ਫੋਲੋ ਕਰਨ ਵਾਸਤੇ ਸਾਨੂੰ ਡਿਟੇਲ ਭੇਜਣੀ ਪੈਂਦੀ ਕੌਣ ਕੌਣ ਮਿਲੇਗਾ।
ਮੈਂ ਇੱਥੇ ਉਹਨਾਂ ਦਾ ਨਾਮ ਲੈ ਦਵਾਂ ਜਿਨ੍ਹਾਂ ਨੇ, ਜਿਹੜੇ ਮੈਂਬਰ ਤੁਹਾਡੇ ਨਾਲ ਸੀ? ਹਾਂਜੀ, ਡਾਕਟਰ ਜੀਵਨ PS Dhillon ਨੇ ਜੀ, ਹਰਬੰਸ ਮਹਿਲੀ, ਸਤਨਾਮ ਸਿੰਘ, ਗੁਰ ਅੰਮ੍ਰਿਤ ਸਿੰਘ ਤੇ ਭਾਜੀ ਹੁਣੀ ਰਵਿੰਦਰ ਸਿੰਘ ਸਾਹਨੀ ਹੁਣੀ।
ਹਾਂਜੀ, ਪਲੀਜ਼। ਤੇ ਇਹਦੇ ਅੰਦਰ ਗੁਰਵਿੰਦਰ ਸਿੰਘ ਗਿਲਗਿਲਾ ਸਾਹਿਬ ਇੱਕ ਹੋਰ ਹੈਗੇ ਸੀ, ਉਹ ਵੀ ਜੀ, ਉਹ ਵੀ ਹੈਗੇ ਸੀ।
ਅੱਛਾ ਜੀ, ਠੀਕ ਹੈ। ਇਹ ਜਿਹੜੀ ਤੁਸੀਂ ਈਮੇਲ ਕੀਤੀ ਸੀ, ਇਹ OMA, ਇਹਦਾ ਕੀ ਮਤਲਬ ਹੈ?
ਇਹ ਸਰਕਾਰੀ ਡਿਪਾਰਟਮੈਂਟ ਜਿਹੜਾ CSD department ਹੁੰਦਾ ਇਹਨਾਂ ਦਾ, ਅਥਾਰਟੀ ਮਲਟੀਕਲਚਰ ਅਫੇਅਰ ਡਿਪਾਰਟਮੈਂਟ।
ਓਕੇ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਤੁਸੀਂ ਕੀਤੀ ਸੀ 8 ਮਈ 2024 ਨੂੰ।
ਜੀ, ਇਹ ਦੋ ਅੱਛਾ, ਉਹਨਾਂ ਨੇ ਉਸ ਤੋਂ ਪਹਿਲਾਂ ਸਾਡੀ ਉਹਨਾਂ ਨਾਲ ਕੰਟੀਨਿਊ ਗੱਲਬਾਤ ਚੱਲ ਰਹੀ ਸੀ ਤੇ 8 ਮਈ ਨੂੰ ਉਹਨਾਂ ਨੇ ਸਾਨੂੰ, ਉਹਨਾਂ ਨੇ ਜਿਵੇਂ 3 ਮਈ ਨੂੰ ਇਹ ਪਾਈ ਡਿਟੇਲ ਵੀ ਸਾਨੂੰ ਆਪਣਾ ਤੁਸੀਂ ਏਜੰਡਾ ਦੱਸੋ ਕੀ ਹੈਗਾ ਔਰ ਕੌਣ ਕੌਣ ਬੰਦੇ ਮਿਲਣਗੇ।
ਹਾਂਜੀ।
8 ਮਈ ਨੂੰ ਡਿਪਾਰਟਮੈਂਟ ਤੋਂ ਇਹ ਈਮੇਲ ਆਈ ਸੀ ਸਾਨੂੰ।
ਅੱਛਾ, ਤੁਹਾਨੂੰ ਮਲਟੀ ਕਲਚਰਲ ਅਫੇਅਰਸ ਤੋਂ ਈਮੇਲ ਆਈ ਸੀ ਨਾ? ਹਾਂਜੀ, ਠੀਕ ਹੈ ਜੀ। ਓਕੇ ਜੀ।
ਇਹਦਾ ਸੈਕੰਡ ਪੇਜ ਹੈਗਾ।
ਹਾਂਜੀ ਹਾਂਜੀ।
ਤੇ ਅਸੀਂ ਉਸ ਤੋਂ ਬਾਅਦ ਜਦ ਮੁਲਾਕਾਤ ਕੀਤੀ ਤੇ ਸਾਨੂੰ ਮਿਨਿਸਟਰਸ ਨੇ ਦੱਸਿਆ ਕਿ ਵੀ ਤੁਸੀਂ ਇੱਕ ਪਟੀਸ਼ਨ ਰਨ ਕਰੋ ਵੀ ਜਿਹੜਾ ਇਹਦਾ ਜਿਹੜਾ ਪ੍ਰੋਸੀਜਰ ਹੈਗਾ ਗਵਰਨਮੈਂਟ ਦੇ ਨਾਲ ਗੱਲ ਕਰਨ ਦਾ, ਤੇ ਉਹਦੇ ਅੰਦਰ ਤੁਸੀਂ ਮੇਰੀ ਭਾਗੀਦਾਰੀ ਪਾਓ ਕਿ ਵੀ ਹਾਂ ਵੀ ਮੈਂ ਤੁਹਾਡਾ ਇਹਦਾ ਵਕਤਾ ਮੈਂ ਆ ਇਨ ਅਗਰ ਜੇ ਇਹਨੂੰ ਅਸੀਂ ਫਲੋਰ ਤੇ ਇਨ ਹਾਊਸ ਅਸੀਂ ਅਗਰ ਇਹਦੇ ਨਾਲ ਡਿਸਕਸ ਕਰਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਅਸੀਂ ਇੱਕ ਪਟੀਸ਼ਨ ਗਵਰਨਮੈਂਟ ਦੀ ਉਹ ਪੋਰਟਲ ਤੇ ਜਾ ਕੇ ਉਹ ਪਟੀਸ਼ਨ ਗਵਰਨਮੈਂਟ ਦੇ ਪੋਰਟਲ ਤੇ ਵੀ ਪਾਈ ਤੇ ਉਹ ਇੱਕ ਪਟੀਸ਼ਨ ਜਿਹੜੀ ਹੈਗੀ ਸੀ, ਅਸੀਂ ਕਮਿਊਨਿਟੀ 'ਚ ਵੀ ਲਾਂਚ ਕੀਤੀ।
ਠੀਕ ਹੈ ਜੀ। ਹਾਂਜੀ।
ਉਹ ਅਸੀਂ ਲਾਂਚ ਕੀਤੀ 24 ਮਈ 2024 ਨੂੰ, ਇਹ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਇਹਦੇ ਅੰਦਰ ਤਕਰੀਬਨ ਅਸੀਂ ਇਹਨੂੰ ਸਿਰਫ 3 ਜਾਂ 4 ਦਿਨ ਦਾ ਟਾਈਮ ਦਿੱਤਾ, ਕਿਉਂਕਿ ਆਲਰੇਡੀ ਸਾਡੀ ਚੀਫ ਮਿਨਿਸਟਰ ਨਾਲ ਮੀਟਿੰਗ ਸ਼ਡਿਊਲ ਹੋ ਚੁੱਕੀ ਸੀ 4 ਜੂਨ ਦੀ।
ਠੀਕ ਹੈ ਜੀ।
ਉਹਦੇ ਅੰਦਰ ਕਮਿਊਨਿਟੀ ਦੇ ਬੜੇ ਸਾਰੇ ਲੋਕ ਆਏ ਤੇ ਅਸੀਂ ਇਹ ਪਟੀਸ਼ਨ ਸਿਗਨੇਚਰ ਵਾਲੀ ਜਿਹੜੀ ਸੀ ਬਾਈ ਹੈਂਡ ਉਹਨਾਂ ਨੂੰ ਦਿੱਤੀ ਕਿ ਇਹ ਸਾਡੀ ਡਿਮਾਂਡ ਹੈਗੀ ਹੈ ਵੀ ਪੰਜਾਬੀ ਭਾਸ਼ਾ ਜਿਹੜੀ ਸਾਡੀ ਸਰਕਾਰੀ ਸਕੂਲਾਂ 'ਚ ਲਾਗੂ ਕੀਤੀ ਜਾਵੇ।
ਹਾਂਜੀ। ਠੀਕ ਹੈ ਜੀ। ਲਾਗੂ ਕੀਤੀ ਜਾਵੇ।
ਜੀ
ਮੈਂ ਇੱਥੇ ਐਡ ਕਰ ਦੇਣਾ ਚਾਹੁੰਦਾ ਵੀ ਸਾਹਨੀ ਸਾਹਿਬ ਲੇਬਰ ਦੇ ਪਹਿਲੇ ਸਿੱਖ ਪਗੜੀਧਾਰੀ ਕੈਂਡੀਡੇਟ ਨੇ ਆਸਟ੍ਰੇਲੀਆ ਵਾਈਡ।
ਜੀ
ਠੀਕ ਹੈ ਜੀ। ਤੇ ਇਹ ਗੰਗਾਲਿਨ ਸਾਡੇ ਇੱਥੇ ਨਾਰਥ ਵਿੱਚ ਏਰੀਆ ਪੈਂਦਾ, ਉਹਦੇ ਵਿੱਚ ਯਰਬੀ ਇੱਕ ਕੌਂਸਟੀਚੁਐਂਟ ਆ, ਉਹਦੇ ਵਿੱਚੋਂ ਇਹਨਾਂ ਨੇ ਪਹਿਲੀ ਵਾਰੀ ਪਿਛਲੀ ਵਾਰੀ ਇਲੈਕਸ਼ਨ ਲੜੀ ਆ, MLA ਦੀ ਇਲੈਕਸ਼ਨ ਲੜੀ ਹੈ।
ਜੀ, MLA।
ਤੇ ਇਸ ਵੇਲੇ ਪਿਛਲੇ 23-24 ਸਾਲ ਤੋਂ ACT Australian capital territory, ਜਿਹਦੇ ਵਿੱਚ canberra ਆਉਂਦਾ, ਕੈਪੀਟਲ ਹੈ ਜਿਹੜੀ ਆਸਟ੍ਰੇਲੀਆ ਦੀ, ਉਹਦੇ ਵਿੱਚੋਂ 23-24 ਸਾਲ ਤੋਂ ਸਰਕਾਰ ਉਹਨਾਂ ਦੀ ਲੇਬਰ ਦੀ ਇੱਥੇ ਹੈਗੀ ਆ।
ਜੀ।
ਤੇ ਬਾਈ ਜੀ ਉਹਨਾਂ ਦਾ ਸਾਨੂੰ ਫਾਇਦਾ ਕੀ ਹੋ ਰਿਹਾ ਵੀ ਸਪੈਸ਼ਲੀ ਜਿਹੜੇ ਸਿੱਖ ਮੁੱਦੇ ਨੇ, ਸਿੱਖ ਮੁੱਦਿਆਂ ਤੋਂ ਬਾਅਦ ਫਿਰ ਪੰਜਾਬੀ ਕਮਿਊਨਿਟੀ ਦੇ ਮੁੱਦੇ ਆ ਜਾਂਦੇ ਨੇ, ਉਹ ਚੱਕਣ ਦੇ ਵਿੱਚ ਬਾਈ ਜੀ ਹੁਣਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹਨਾਂ ਬਾਰੇ ਇੱਕ ਹੋਰ ਮੈਂ ਇੰਟਰਸਟਿੰਗ ਗੱਲ ਤੁਹਾਨੂੰ ਦੱਸਦਾ ਵੀ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਉੱਥੇ ਤੁਸੀਂ ਪਾਠ ਕੋਈ ਕਰਾਉਣਾ ਹੋਵੇ, ਸੁਖਮਨੀ ਸਾਹਿਬ ਦਾ ਪਾਠ ਆ ਜਾਂ ਹੋਰ ਕੋਈ ਖੁਸ਼ੀ ਦਾ ਕੋਈ ਵੀ ਤੁਸੀਂ ਪਾਠ ਕਰਾਉਣਾ ਹੋਵੇ, ਤੇ ਉੱਥੇ ਤੁਹਾਨੂੰ ਸ਼ੈਫ ਇੱਕ ਲੱਭਣਾ ਪੈਂਦਾ ਵੀ ਹਾਂ ਵੀ ਸ਼ੈਫ ਜਿਹੜਾ ਸਾਡੇ ਲਈ ਖਾਣਾ ਬਣਾ ਦੇਵੇ, ਹੈ ਨਾ। ਤੇ ਭਾਜੀ ਹੁਣੀ 2018-19 ਦੇ ਵਿੱਚ ਇੱਕ ਭਾਜੀ ਹੋਰ ਨੇ ਸਾਡੇ ਹਰਪ੍ਰੀਤ ਸਿੰਘ, ਉਹਨਾਂ ਦੇ ਨਾਲ ਰਲ ਕੇ ਸੇਵਾ ਵੀ ਕਰਦੇ ਰਹੇ ਨੇ। ਫਿਰ ਜਦੋਂ ਕੋਵਿਡ ਹਿੱਟ ਹੋਇਆ, ਫਿਰ ਇੱਕ ਰੈਸਟੋਰੈਂਟ ਦੇ ਥਰੂ, ਨਮਸਤੇ ਇੰਡੀਆ ਰੈਸਟੋਰੈਂਟ ਸੀ, ਹਾਂਜੀ, ਉਹਨਾਂ ਦੇ ਥਰੂ ਫਿਰ ਇਹਨਾਂ ਨੇ ਫੂਡ ਵੀ ਪ੍ਰੋਵਾਈਡ ਕੀਤਾ canberra ਦੇ ਵਿੱਚ।
ਜੀ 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 ਫ੍ਰੀ ਫੂਡ ਕੈਂਪੇਨ ਸਟਾਰਟ ਕੀਤੀ।
ਹਾਂਜੀ, ਤੇ ਇਹਨਾਂ ਨੇ ਕੈਂਪੇਨ ਸ਼ੁਰੂ ਕੀਤੀ ਸੀ ਉਸ ਗੱਲ ਦੀ। ਫਿਰ ਕੈਂਪੇਨ ਜਦੋਂ ਇੱਕ ਬੰਦਾ ਸ਼ੁਰੂ ਕਰਦਾ, ਫਿਰ ਹੋਰ ਵੀ ਉਹਦੇ ਨਾਲ ਰਲਦੇ ਨੇ ਜਾਂ ਉਸ ਕੈਂਪੇਨ ਨੂੰ ਕਾਪੀ ਵੀ ਕਰਦੇ ਨੇ। ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਆਪਾਂ ਸਮਾਜ ਦਾ ਭਲਾ ਹੀ ਕਰ ਰਹੇ ਹਾਂ। ਪਰ ਰੌਲਾ ਜਿੱਥੇ ਪੈਂਦਾ ਨਾ, ਰੌਲਾ ਪੈਂਦਾ ਕ੍ਰੈਡਿਟ ਲੈਣ ਦਾ। ਹੁਣ ਸਾਡੀ ਕਮਿਊਨਿਟੀ ਦੇ ਵਿੱਚ ਕੀ ਹੁੰਦਾ ਵੀ ਕੰਮ ਇੱਕ ਸ਼ੁਰੂ ਕਰਦਾ ਤੇ ਦੂਜਾ ਬੰਦਾ ਕ੍ਰੈਡਿਟ ਲੈਣ ਆ ਜਾਂਦਾ। ਉਹ ਕ੍ਰੈਡਿਟ ਕਿਵੇਂ ਲੈਂਦੇ ਨੇ? ਉਹ ਫਿਰ ਸਿਆਸਤਦਾਨਾਂ ਨਾਲ ਫੋਟੋਆਂ ਸੈਲਫੀਆਂ ਚੱਲਦੀਆਂ ਨੇ, ਫਿਰ ਕਮਿਊਨਿਟੀ ਦੇ ਵਿੱਚ ਜਾ ਕੇ ਆਪ ਰੌਲਾ ਪਾਉਣਗੇ ਵੀ ਹਾਂ ਜੀ, ਇਹ ਕੰਮ ਮੈਂ ਕੀਤਾ। ਪਰ ਇਹ ਇੰਟਰਵਿਊ ਕਰਨ ਦਾ ਜਿਹੜਾ ਮੇਰਾ ਇਹਦੇ ਵਿੱਚ ਸੀ ਨਾ, ਭਾਜੀ ਉਹਨਾਂ ਨੂੰ ਮੈਂ ਬਹੁਤ ਜ਼ੋਰ ਪਾਇਆ ਵੀ ਭਾਜੀ ਆਪਾਂ ਇੰਟਰਵਿਊ ਕਰੀਏ, ਲੋਕਾਂ ਨੂੰ ਜਿਹੜੇ ਕਮਿਊਨਿਟੀ ਮੈਂਬਰ ਨੇ ਉਹਨਾਂ ਨੂੰ ਦੱਸੀਏ। ਇਹ ਕੋਈ ਆਸਾਨ ਜਤਾਉਣਾ ਨਹੀਂ ਹੈਗਾ ਵੀ ਹਾਂ ਅਸੀਂ ਕੰਮ ਸ਼ੁਰੂ ਕੀਤਾ, ਪਰ ਜਿਹੜਾ ਬੰਦਾ ਇਸ ਚੀਜ਼ ਨੂੰ ਇਨੀਸ਼ੀਏਟ ਕਰਦਾ ਆ, ਕਿਉਂਕਿ ਇੱਕ ਹਿਸਟੋਰੀਕਲ ਇਹ ਚੀਜ਼ ਹੋ ਜਾਣੀ ਆ ਵੀ ਜੇ ਪੰਜਾਬੀ ਜਾਂ ਹਿੰਦੀ ਭਾਸ਼ਾ ਜਾਂ ਦੋਨੇ ਭਾਸ਼ਾ ਐਡ ਹੋ ਗਈਆਂ ਤੇ ਅੱਜ ਤੋਂ 50-60 ਸਾਲ ਬਾਅਦ ਜਿਹੜੇ ਬੱਚੇ ਹੁਣ 10 ਸਾਲ ਦੇ ਨੇ, 15 ਸਾਲ ਦੇ ਨੇ, ਉਹਨਾਂ ਨੂੰ 70-75 ਸਾਲ ਦੇ ਹੋ ਜਾਣਾ। ਉਹਨਾਂ ਕੋਲ ਇੱਕ ਹਿਸਟੋਰੀਕਲ ਫੈਕਟ ਹੋਣਾ ਚਾਹੀਦਾ ਵੀ ਉਹਦੇ ਸਾਰੇ ਇਨੀਸ਼ੀਏਟ ਨੂੰ ਇੱਕ ਆਈਡੀਆ ਆਇਆ, ਆਈਡੀਆ ਤੋਂ ਬਾਅਦ ਉਸ ਬੰਦੇ ਨੇ, ਕਿਹੜਾ ਬੰਦਾ ਸੀ ਜਿਹੜਾ ਆਈਡੀਆ ਨੂੰ ਐਕਚੁਅਲੀ ਉਹਨੇ ਸਰਕਾਰ ਦੇ ਕੋਲ ਪੇਸ਼ ਕੀਤਾ ਤੇ ਉਸ ਚੀਜ਼ ਨੂੰ ਇੱਕ ਕੈਂਪੇਨ ਦੇ ਵਿੱਚ ਸ਼ੁਰੂ ਕੀਤਾ। ਕੈਂਪੇਨ ਕਰਕੇ ਹੋਪਫੁਲੀ ਸਰਕਾਰ, ਕਿਉਂਕਿ ਭਾਜੀ ਉਹਨਾਂ ਦੀ ਕਾਫੀ ਨੇੜਤਾ ਹੈਗੀ ਆ, ਐਂਡਰੂ ਬਾਰ ਜਿਹੜੇ ਸਾਡੇ ਚੀਫ ਮਿਨਿਸਟਰ ਆ, ਉਹਨਾਂ ਨਾਲ ਵੀ ਕਾਫੀ ਨੇੜਤਾ ਆ, ਤੇ ਹੋਪਫੁਲੀ ਇਹ ਸਾਡੇ ਜਿਹੜਾ ਭਾਜੀ ਉਹਨਾਂ ਦਾ ਕੈਂਪੇਨ ਆ, ਇਹ ਸਕਸੈਸਫੁਲ ਹੋਵੇ। ਜੇ ਇੱਥੇ ਕੈਂਪੇਨ ਸਾਡਾ ਸਕਸੈਸਫੁਲ ਹੋ ਗਿਆ ਤੇ ਹੋਪਫੁਲੀ ਇਹਦੀ ਐਗਜ਼ਾਮਪਲ ਬਣ ਕੇ ਆਸਟ੍ਰੇਲੀਆ ਦੇ ਹੋਰ ਸ਼ਹਿਰਾਂ ਦੇ ਵਿੱਚ ਹੋਰ ਸਰਕਾਰਾਂ ਜਿਹੜੀਆਂ ਸੂਬੇ ਦੀ ਸਰਕਾਰਾਂ ਨੇ, ਉਹ ਵੀ ਲਾਗੂ ਕਰਨਗੀਆਂ, ਕਿਉਂਕਿ ਇਸ ਵੇਲੇ ਭਾਜੀ ਜੈਪਨੀਜ਼ ਪੜ੍ਹਾਈ ਜਾਂਦੀ ਹੈ, ਫਰੈਂਚ ਪੜ੍ਹਾਈ ਜਾਂਦੀ ਹੈ, ਮੈਂਡਰਿਨ ਵੀ ਪੜ੍ਹਾਈ ਜਾਂਦੀ ਹੈ, ਹਨਾ?
ਜੀ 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 ਫ੍ਰੈਂਚ ਚਾਈਨੀਜ਼ ਵੀ ਪੜ੍ਹਾਈ ਜਾਂਦੀ ਹੈ। ਜੀ ਜੀ।
ਤੇ ਇਹਦਾ ਅਪੋਜ਼ ਕਰਨ ਵਾਲੇ ਮੈਂ ਦੇਖ ਰਿਹਾ ਸੀ ਆਨਲਾਈਨ ਵੀ ਹੁਣ ਪੰਜਾਬੀ ਵੀ ਆ ਗਈ ਆ, ਤੇ ਲੋਕ ਥੱਲੇ ਲਿਖਦੇ ਵੀ ਜੇ ਫਰੈਂਚ ਪੜ੍ਹਾਈ ਜਾ ਸਕਦੀ ਹੈ, ਜੈਪਨੀਜ਼ ਪੜ੍ਹਾਈ, ਪੰਜਾਬੀ ਕਿਉਂ ਨਹੀਂ ਪੜ੍ਹਾਈ ਜਾ ਸਕਦੀ, ਹਨਾ?
ਤੇ ਪੰਜਾਬੀ ਕਿਉਂ ਨਹੀਂ ਪੜ੍ਹਾਈ? ਜੀ ਜੀ
ਹੁਣ ਮੇਰਾ ਬੇਟਾ ਸਰਕਾਰੀ ਸਕੂਲ 'ਚ ਜਾਂਦਾ, ਰਾਈਟ, ਤੇ ਉਹਦੇ ਲਈ ਬਹੁਤ ਮਾਣ ਵਾਲੀ ਗੱਲ ਹੋਊ, ਹਨਾ?
ਜੀ, ਬਿਲਕੁਲ ਠੀਕ ਗੱਲ ਹੈ ਵੀ ਇਸੇ ਕਰਕੇ ਸਾਡੀ ਫਾਈਟ ਹੈਗੀ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਵੀ ਪੰਜਾਬੀ ਪੜ੍ਹ ਸਕਣ।
ਹਾਂਜੀ
ਮੈਂ ਬੇਸਿਕਲੀ ਮੈਂ ਰਾਜਸਥਾਨ ਜੈਪੁਰ ਤੋਂ ਹੈਗਾ ਤੇ ਸਾਡੇ ਉੱਥੇ ਸਾਡੀ ਜਿਹੜੀ ਪਹਿਲੀ ਭਾਸ਼ਾ ਉਹ ਹਿੰਦੀ ਬੋਲੀ ਜਾਂਦੀ ਹੈ, ਤੇ ਅਸੀਂ ਉੱਥੇ ਬੜਾ ਸਟਰਗਲ ਕੀਤਾ ਬਚਪਨ ਅੰਦਰ ਪੰਜਾਬੀ ਪੜ੍ਹਨ ਨੂੰ।
ਹਾਂਜੀ, ਬਿਲਕੁਲ, ਹਾਂਜੀ
ਤੇ ਸਾਡੀ ਮਦਰ ਸਕੂਲ ਆਇਆ ਕਰਦੀ ਸੀ ਗੁਰਦੁਆਰਾ ਸਾਹਿਬ ਦੇ ਕਮਰੇ ਦੇ ਅੰਦਰ, ਅਸੀਂ ਵੀ ਉੱਥੇ ਪੰਜਾਬੀ ਗੁਰਮੁਖੀ ਸਿੱਖੇ ਆਪਣੀ ਮਦਰ ਤੋਂ ਹੀ, ਤੇ ਹੋਰ ਬੱਚੇ ਵੀ, ਮਤਲਬ ਸਾਨੂੰ ਬਹੁਤ ਸਟਰਗਲ, ਉਹ ਸਟਰਗਲ ਦੇਖਿਆ।
ਹਾਂਜੀ, ਠੀਕ ਹੈ ਜੀ।
ਇਸੇ ਕਰਕੇ ਇਹ ਮੇਰੇ ਮਾਈਂਡ ਵਿੱਚ ਹੈਗੀ ਸੀ ਕਿ ਵੀ ਸਾਡੇ ਬੱਚੇ ਉਹ ਵਾਲਾ ਸਟਰਗਲ ਨਾ ਦੇਖਣ, ਵੀ ਐਟਲੀਸਟ ਸਕੂਲਾਂ ਦੇ ਅੰਦਰ ਉਹ ਵੀ ਇਸ ਚੀਜ਼ ਨੂੰ ਪੜ੍ਹਨ।
ਨਹੀਂ, ਸਹੀ, ਬਿਲਕੁਲ ਸਹੀ ਹੈ। ਤੇ ਹੁਣ ਭਾਜੀ ਆ ਮੈਂ ਪਟੀਸ਼ਨ ਦੇਖ ਰਿਹਾ ਵੀ ਤੁਸੀਂ 7 ਦਿਨ ਇਹਦਾ ਕੈਂਪੇਨ ਚਲਾਇਆ ਸੀ, ਹਨਾ?
ਹਾਂ, ਇਹ ਜੀ ਤਕਰੀਬਨ 7 ਦਿਨਾਂ ਦੇ ਅੰਦਰ 1100 1150 ਲੋਕਲਸ ਮੈਂਬਰ ਨੇ ਇਹਨੂੰ ਪਟੀਸ਼ਨ ਨੂੰ ਸਾਈਨ ਆਫ ਕੀਤਾ।
ਵੀ ਆਪਾਂ 1200 ਦੀ ਰਾਉਂਡ ਫਿਗਰ ਰੱਖ ਲੈਂਦੇ ਹਾਂ ਨਾ, 1200 ਲੋਕਾਂ ਨੇ ਇਹਦੇ ਉੱਤੇ ਪਟੀਸ਼ਨ ਸਾਈਨ ਕੀਤੀ।
ਜੀ, 1200।
ਤੇ ਪਟੀਸ਼ਨ ਸਾਈਨ ਕਰਨ ਤੋਂ ਬਾਅਦ ਫਿਰ ਕੀ ਹੋਇਆ?
ਪਟੀਸ਼ਨ ਸਾਈਨ ਤੋਂ ਬਾਅਦ ਜਦੋਂ ਐਂਡਰੂ ਬਾਰ ਚੀਫ ਮਿਨਿਸਟਰ ਜਿਹੜੇ ਸਾਡੇ ਹੈਗੇ ਨੇ, ਉਹਨਾਂ ਨੂੰ ਇਹ ਬਾਈ ਹੈਂਡ ਸਾਡੀ ਕਮਿਊਨਿਟੀ ਦੇ ਮੇਰੇ ਜਿਹੜੇ ਸਾਡੇ ਜਿਹੜੇ ਪੁਰਾਣੇ ਜਿਹੜੇ ਇੱਥੇ ਦੇ ਵਾਸੀ ਹੈਗੇ ਨੇ ਵਸਨੀਕ, ਬੜੇ ਸਿਆਣੇ ਲੋਕ ਹੈਗੇ ਨੇ, ਉਹਨਾਂ ਨੇ ਇਹ ਬਾਈ ਹੈਂਡ ਉਹਨਾਂ ਨੂੰ ਦਿੱਤੀ ਆਪਣੀ ਡਿਮਾਂਡ ਸਿਲੈਕਸ਼ਨ ਤੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੇ ਉਸ ਤੋਂ ਬਾਅਦ ਉਹਦੇ ਤੇ ਕੰਸੀਡਰ ਕਰਕੇ ਤੇ ਜਿਹੜਾ ਇੱਕ ਪਾਲਿਸੀ ਰਿਵਿਊ ਕਮੇਟੀ ਹੁੰਦੀ ਹੈ, ਉਹ ਸਾਡੇ ਕੋਲ ਉਸ ਟਾਈਮ ਮੈਂ ਕੈਂਡੀਡੇਟ ਡਿਕਲੇਅਰ ਹੋ ਚੁੱਕਾ ਸੀ ਤੇ ਮੈਂ ਇਹ ਮੁੱਦਾ ਪਾਲਿਸੀ ਕਮੇਟੀ ਨੂੰ ਵੀ ਫਾਰਵਰਡ ਕੀਤਾ ਸੀ ਐਜ਼ ਅ ਕੈਂਡੀਡੇਟ ਕਿ ਵੀ ਗਰਾਊਂਡ ਇਸ ਕੀ ਡਿਮਾਂਡ ਹੈਗੀ ਹੈ ਉੱਥੇ ਕਮਿਊਨਿਟੀ ਦੀ।
ਠੀਕ ਹੈ ਜੀ। ਹਾਂਜੀ।
ਤੇ ਉਹਦੇ ਅੰਦਰ ਵੀ ਇਹ ਡਿਮਾਂਡ ਮੈਂ ਕੀਤੀ ਸੀ ਵੀ ਪੰਜਾਬੀ ਜਿਹੜੀ ਹੈ ਸਾਡੇ ਸਕੂਲਾਂ 'ਚ ਪੜ੍ਹਾਈ ਜਾਵੇ, ਸਾਡੇ ਲੋਕਾਂ ਦੀ ਇਹ ਮੰਗ ਹੈ।
ਠੀਕ ਹੈ ਜੀ। ਅੱਛਾ ਜੀ।
ਪਾਲਿਸੀ ਕਮੇਟੀ ਨੇ ਵੀ ਉਹਨੂੰ ਫਾਰਵਰਡ ਕੀਤਾ ਤੇ ਉਹਦਾ ਸਭ ਤੋਂ ਵੱਡਾ ਅੱਛਾ ਉਦਾਹਰਣ ਇਹ ਸਾਨੂੰ ਮਿਲਿਆ ਕਿ ਇਹ ਚੀਫ ਮਿਨਿਸਟਰ ਨੇ ਸਾਨੂੰ ਔਰ ਜਿਹੜੀ Deputy Chief Minister, Education Minister ਹੈ, ਉਹਨਾਂ ਨੇ ਇੱਕ ਸਾਨੂੰ ਇਹ ਲੈਟਰ ਜਿਹੜਾ ਹੈਗਾ ਵੀ ਉਹਦੇ ਅੰਦਰ ਇਹ ਦਿੱਤਾ ਕਿ ਵੀ ਸਰਕਾਰ ਜੇ ਦੁਬਾਰਾ ਜਿੱਤ ਕੇ ਆਉਂਦੀ ਹੈ, ACT ਗਵਰਨਮੈਂਟ ਇਸ ਲੇਬਰ ਸਰਕਾਰ, ਤੇ ਅਸੀਂ ਇਹ ਪੰਜਾਬੀ ਭਾਸ਼ਾ ਨੂੰ ਪਬਲਿਕ ਸਕੂਲ ਦੇ ਅੰਦਰ ਲਾਗੂ ਕਰਾਂਗੇ।
ਹਾਂਜੀ ਹਾਂਜੀ।
ਇਹ ਉਹਨਾਂ ਨੇ ਸਾਨੂੰ ਇੱਕ ਚੋਣ ਦਾ ਵਾਅਦਾ, ਚੋਣ ਵਾਅਦਾ ਜਿਹਨੂੰ ਹੁੰਦਾ, ਇਹ ਉਹਨਾਂ ਨੇ ਸਾਨੂੰ ਲਿਖਤੀ ਦਿੱਤਾ।
ਵਾਅਦਾ ਸੀ।
ਤੇ ਤਕਰੀਬਨ 250-300 ਬੰਦੇ ਦੀ ਕਮਿਊਨਿਟੀ ਸਾਡੀ ਉੱਥੇ ਮੌਜੂਦ ਸੀ, ਜਿਹੜੇ ਜਦੋਂ ਫੰਕਸ਼ਨ ਕੀਤਾ ਤੇ ਉੱਥੇ ਚੀਫ ਮਿਨਿਸਟਰ ਨੇ ਡਿਕਲੇਅਰ ਕੀਤਾ।
ਹਾਂਜੀ। ਠੀਕ ਹੈ।
ਤੇ ਜੀ ਜੀ
ਇਹ ਬਹੁਤ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਇੱਥੇ ਹੁਣ ਲਿਖਿਆ ਹੋਇਆ ਵੀ ਜਿਹੜੀ ਇੰਡੀਅਨ ਡਾਇਸਪੋਰਾ ਆ ਉਹ ਅਰਾਊਂਡ 17,000 ਦੇ ਨੇੜੇ ਤੇੜੇ ਹੈ ਤੇ ਜਿਹੜੇ ਪੰਜਾਬੀ ਸਪੀਕਿੰਗ ਨੇ ਉਹ ਅਰਾਊਂਡ 5000 ਦੇ ਨੇੜੇ ਤੇੜੇ ਹਨ ਐਟ ਹੋਮ, ਹੈ ਨਾ?
ਜੀ ਜੀ ਜੀ, 5 ਤੋਂ 7 ਹਜ਼ਾਰ। ਇਹ ਰੀਸੈਂਟਲੀ ਜਿਹੜੀ 2023 ਦੀ ਮਰਦਮਸ਼ੁਮਾਰੀ ਹੋਈ ACT ਦੇ, ਇਹ ਉਹਦਾ ਡਾਟਾ ਸੀ ਜਿਹੜਾ ਅਸੀਂ ਉੱਥੋਂ ਲਿਆ।
ਹਾਂਜੀ ਹਾਂਜੀ ਹਾਂਜੀ। ਇਹ ਉਹਦਾ ਡਾਟਾ ਸੀ।
ਇਹਦੇ ਅੰਦਰ ਇੱਕ ਬੜੇ ਸੂਝਵਾਨ ਵਿਅਕਤੀ ਸਾਡੇ ਡਾਕਟਰ ਜੀਵਨ ਢਿੱਲੋਂ ਜੀ ਹੈਗੇ ਨੇ, ਇਹਨਾਂ ਨੇ ਬਹੁਤ ਵਰਕਆਊਟ ਕੀਤਾ ਇਹਦੇ ਉੱਤੇ ਤੇ ਉਹਨਾਂ ਨੇ ਡਿਪਾਰਟਮੈਂਟਲੀ ਇਹ ਚੀਜ਼ਾਂ ਕੱਢੀਆਂ ਵੀ ਮਰਦਮਸ਼ੁਮਾਰੀ ਅੰਦਰ ਕਿੰਨੇ ਹਿੰਦੀ ਨੇ ਤੇ ਕਿੰਨੇ ਪੰਜਾਬੀ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਡੇਟਾ ਸਾਰਾ ਉਹਨਾਂ ਦਾ ਕੱਢਿਆ ਤੇ ਉਹਨਾਂ ਨੇ ਬਹੁਤ ਇਹਦੇ ਤੇ ਮਿਹਨਤ ਸਾਡੇ ਨਾਲ ਰਲ ਕੇ ਕੀਤੀ ਕਿ ਵੀ ਅਸੀਂ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਈਏ।
ਠੀਕ ਹੈ ਜੀ। ਕਿਉਂਕਿ ਮੈਂ ਇੱਥੇ ਸਰੋਤਿਆਂ ਨੂੰ ਦੱਸ ਦੇਣਾ ਚਾਹੁੰਦਾ ਵੀ ਇੱਥੇ ਕੰਮ ਨਾ ਫੈਕਚੁਅਲ ਬਹੁਤ ਚੱਲਦਾ। ਡਾਟਾ ਤੁਹਾਡੇ ਕੋਲ ਹੈਗਾ, ਤੁਸੀਂ ਪ੍ਰੈਜ਼ੈਂਟ ਕਰੋ, ਉਹ ਡਿਨਾਈ ਨਹੀਂ ਕਰ ਸਕਦੇ। ਜੇ ਅਸੀਂ ਬਿਨਾਂ ਡਾਟਾ ਤੋਂ ਚੱਲ ਜਾਈਏ, ਅਸੀਂ ਪੰਜਾਬੀ ਹਾਂ ਜੀ, ਪੰਜਾਬੀ 5000 ਸਾਲ ਪੁਰਾਣੀ ਬੋਲੀ ਆ, ਪੰਜਾਬੀ ਆ, ਪੰਜਾਬੀ ਉਹ ਆ, ਜੋ ਆਪਾਂ ਯੂਜ਼ਲੀ ਕਰਦੇ ਹੀ ਹੁੰਦੇ ਆ ਵੀ ਅਸੀਂ ਬੜੇ ਅਣਖੀ ਆ, ਆਹ ਆ, ਉਹ ਆ, ਉਹ ਇੱਥੇ ਮੈਟਰ ਨਹੀਂ ਕਰਦਾ। ਜੋ ਤੁਸੀਂ ਕੋਈ ਨਵੀਂ ਚੀਜ਼, ਕਿਉਂਕਿ ਇਹ ਪਾਲਿਸੀ ਲਾਗੂ ਹੋਣੀ ਆ, ਇਹ ਪੇਪਰ ਦੇ ਵਿੱਚ ਜਾਣੀ ਆ, ਇਹ ਉਹਨਾਂ ਦੇ ਡਾਕੂਮੈਂਟੇਸ਼ਨ ਦੇ ਵਿੱਚ ਜਾਣੀ ਆ, ਇਹ ਉਹਨਾਂ ਨੇ ਫਿਰ ਪੰਜਾਬੀ ਦੇ ਟੀਚਰ ਵੀ ਲੱਭਣੇ ਨੇ ਪੜ੍ਹਾਉਣ ਵਾਲੇ, ਠੀਕ ਹੈ ਜੀ। ਉਹ ਫਿਰ ਸਾਡੀ ਕਮਿਊਨਿਟੀ ਵਾਸਤੇ ਇੰਪਲੋਇਮੈਂਟ ਓਪਰਚੁਨਿਟੀਜ਼ ਵੀ ਪੈਦਾ ਕਰਨਗੇ।
ਜੀ ਜੀ ਬਿਲਕੁਲ ਜੀ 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 ਬਿਲਕੁਲ
ਬਿਲਕੁਲ ਹੈ। ਹਾਂਜੀ। ਹੁਣ ਇਸ ਵੇਲੇ ਕੀ ਹੈ, ਕਿਉਂਕਿ ਮੋਸਟਲੀ ਤੁਸੀਂ ਦੇਖਿਆ ਹੋਣਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀਕਐਂਡ ਤੇ ਕਲਾਸਾਂ ਲੱਗਦੀਆਂ ਨੇ, ਉਹਦੇ 'ਚ ਪ੍ਰੋਬਲਮ ਕੀ ਆਉਂਦੀ ਹੈ ਵੀ ਜਿਹੜੇ ਹੁਣ ਪੇਰੈਂਟਸ ਵੀਕਐਂਡ ਤੇ ਕੰਮ ਕਰਦੇ ਨੇ, ਉਹਨਾਂ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਬੱਚੇ ਨੂੰ ਲੈ ਕੇ ਜਾਣ ਨੂੰ, ਠੀਕ ਹੈ ਜੀ।
ਜੀ ਜੀ ਜੀ।
ਤੇ ਉਹ ਵੀ ਜਿਹੜੇ ਐਫਰਟ ਕਰ ਰਹੇ ਨੇ ਉਹਨਾਂ ਨੂੰ ਪੂਰਾ ਸਲੂਟ ਹੈ ਵੀ ਉਹ ਹਾਂ ਕੰਮ ਹਾਂ, ਪਰ ਇਹ ਹੈ ਵੀ ਇਹ ਬੱਚਿਆਂ ਦਾ ਇਹ ਹੁੰਦਾ ਵੀ ਜਿਹੜੇ ਬੱਚਿਆਂ ਨਾਲ ਤੁਸੀਂ ਪੜ੍ਹ ਰਹੇ ਹੋ, ਉਹੀ ਬੱਚਿਆਂ ਨਾਲ ਤੁਸੀਂ ਪੰਜਾਬੀ ਸਿੱਖ ਰਹੇ ਹੋ ਸਕੂਲ ਦੇ ਵਿੱਚ ਹੀ, ਉਹ ਇੱਕ ਹੋਰ ਉਹਨਾਂ ਦਾ ਸਰਕਲ ਕ੍ਰੀਏਟ ਕਰਦਾ, ਹਨਾ।
ਬਹੁਤ ਅੱਛਾ ਉਹਨਾਂ ਦਾ ਐਫਰਟ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਇਸ ਜੀ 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 ਜੀ
ਤੇ ਇੱਥੇ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਦੱਸ ਦਵਾਂ ਜਿਹੜਾ ਪ੍ਰੋਮਿਸ ਸੀ ਐਂਡਰੂ ਬਾਰ ਹੋਣਾ ਦਾ। ਉਹਨਾਂ ਨੇ ਕਿਹਾ ਵੀ if re-elected, an ACT Labor government is committed to working with the Punjabi speaking community in Canberra to undertake a survey to determine the level of student interest in learning Punjabi at school and which ACT public schools they attend. ਠੀਕ ਹੈ ਜੀ। ਤੇ ਭਾਜੀ, ਹੁਣ ਆਹ ਲੈਟਰ ਆਉਣ ਤੋਂ ਬਾਅਦ ਇਸ ਵੇਲੇ ਕੀ ਚੱਲ ਰਿਹਾ?
ਤੇ ਸਰਕਾਰ ਨੇ ਹੁਣ ਕੀ ਕੀਤਾ ਕਿ ਪਿਛਲੇ ਮਹੀਨੇ ਸੈਪਟੈਂਬਰ 24 ਤੋਂ ਇਹਨਾਂ ਨੇ, ਸੌਰੀ, 24 ਜਿਹੜਾ ਹੁਣ ਜੁਲਾਈ ਗਿਆ, 24 ਜੁਲਾਈ ਤੋਂ ਇੱਕ ਸਰਵੇ ਜਿਹੜਾ ਆਫੀਸ਼ੀਅਲੀ ACT ਪੂਰੀ ਕਮਿਊਨਿਟੀ ਵਾਸਤੇ ਇੱਕ ਓਪਨ ਕੀਤਾ ਵੀ ਉਹਦੇ ਅੰਦਰ, ਹਾਂਜੀ, ਨਹੀਂ, ਉਹ ਸਾਰੇ ਵਾਸਤੇ ਹੈਗਾ ਵੀ ਉਹਦੇ ਅੰਦਰ ਆਪਾਂ ਵਿਊਜ਼ ਲੈ ਰਹੇ ਨੇ, ਮੈਸੇਜੇਸ ਲੈ ਰਹੇ ਨੇ ਵੀ, ਹਾਂਜੀ, ਫੀਡਬੈਕ ਲੈ ਰਹੇ ਨੇ ਔਰ ਇੱਕ ਨਾਲ ਸਰਵੇ ਦਾ ਲਿੰਕ ਹੈਗਾ ਕਿ ਜਿਹੜਾ ਤੁਸੀਂ ਉਹਦੇ ਅੰਦਰ ਵੀ ਜਿੰਨੇ ਪੰਜਾਬੀ ਨੂੰ ਯੈਸ ਕਰਨਾ, ਹਿੰਦੀ ਨੂੰ ਯੈਸ ਕਰਨਾ, ਤੇ ਉਹ ਉਹਦਾ ਆਊਟਕਮ ਜਿਹੜਾ ਰਿਜ਼ਲਟਸ ਆਉਣਗੇ, ਉਹ ਰਿਜ਼ਲਟਸ ਫਿਰ ਉਹ ਸਰਕਾਰ ਇਹਨੂੰ ਅਕਤੂਬਰ ਦੇ ਫਸਟ ਪਹਿਲੇ ਹਫਤੇ ਤੱਕ ਉਹਨੂੰ ਸਾਰਾ ਡਿਕਲੇਅਰ ਕਰੇਗੀ।
ਅੱਛਾ, ਵੀ ਸਾਰੀ ਪਾਪੂਲੇਸ਼ਨ ਵਾਸਤੇ, ਨਾਟ ਫॉर ਪੰਜਾਬੀ only? ਓਕੇ, ਠੀਕ ਹੈ ਜੀ, ਫੀਡਬੈਕ ਲੈ ਰਹੇ ਨੇ। ਹਾਂਜੀ। ਅੱਛਾ ਜੀ,
ਤੇ ਹੁਣ ਇਹਦੇ ਤੇ ਮਤਲਬ ਉਹਨਾਂ ਨੇ ਇਹਦੇ ਤੇ ਆਫੀਸ਼ੀਅਲੀ ਕੰਮ ਸਰਕਾਰ ਨੇ ਇਹ ਕਰਨਾ ਸ਼ੁਰੂ ਕਰਤਾ ਹੈ।
ਠੀਕ ਹੈ ਜੀ।
ਇਹ ਸਰਕਾਰ ਦੀ ACT ਦੀ ਵੈਬਸਾਈਟ ਤੇ ਸੇ ਯੈਸ ਦੇ ਨਾਂ ਤੋਂ ਇੱਕ ਕੈਂਪੇਨ ਹੈਗੀ ਹੈ ਤੇ ਉਹਦਾ ਲਿੰਕ ਵਗੈਰਾ ਮੈਂ ਆਪ ਜੀ ਨੂੰ ਫਾਰਵਰਡ ਕਰ ਦਾਂਗਾ ਤੇ ਆਪ ਜੀ ਦੇ ਸ਼ਰੋਤਾਗਣ ਵੀ ਉਸ ਚੀਜ਼ ਨੂੰ ਦੇਖ।
ਅੱਛਾ ਜੀ। ਹਾਂਜੀ, ਇਹ ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਹੁਣ ਦੇਖੋ ਵੀ ਆਪਣੀ ਕਮਿਊਨਿਟੀ ਤੇ ਹੈਗੀ 17,000 ਦੇ ਨੇੜੇ ਤੇੜੇ, 17 18,000 ਦਾ।
ਜੀ, ਇਹ ਟੋਟਲ ਇੰਡੀਅਨ ਡਾਇਸਪੋਰਾ ਹੈ ਜੀ।
ਹਾਂਜੀ, ਹੁਣ ਮੰਨ ਲਓ ਵੀ ਉੱਥੇ ਕੋਈ ਉਹਨਾਂ ਨੇ ਮਿਨੀਮਮ ਰੱਖਿਆ ਹੋਇਆ ਵੀ ਇੰਨੇ?
ਨਹੀਂ, ਐਸਾ ਕੁਝ ਨਹੀਂ ਹੈ। ਸਰਕਾਰ ਦਾ ਆਪਣੇ ਮਾਪਦੰਡ ਹੋਣਗੇ ਵੀ ਸਰਕਾਰ ਵੀ ਕਿਸ ਨਜ਼ਰ ਦੇਖਦੀ ਹੈ ਕਿ ਵੀ ਕਿਸ ਹਲਕੇ ਦੇ ਅੰਦਰ ਜਾਂ ਕਿੱਥੇ ਕਮਿਊਨਿਟੀ ਦੀ ਜ਼ਿਆਦਾ ਯੈਸ ਵੋਟ ਪਈ ਹੈ, ਵੀ ਹਾਂ ਵੀ ਪੰਜਾਬੀ ਲਾਗੂ ਕਰਨੀ ਹੈ, ਹਿੰਦੀ ਲਾਗੂ ਕਰਨੀ ਹੈ। ਇਹ ਉਹਨਾਂ ਐਨਾਲਾਈਜ਼ ਸਰਕਾਰ ਨੇ ਕਰਨਾ ਹੈ।
ਠੀਕ ਹੈ,
ਸਰਕਾਰ ਦੇ ਜਿਹੜੇ ਡਿਪਾਰਟਮੈਂਟ ਲਈ ਜਿਹੜੇ ਬੰਦੇ ਨਾਲ ਉਹਨਾਂ ਦੇ ਡਾਇਰੈਕਟਰਸ ਲੈਵਲ ਦੇ ਬੰਦੇ ਹੁੰਦੇ ਨੇ, ਇਹ ਉਹਦੇ ਤੇ ਕੰਮ ਕਰਨਗੇ ਉਸ ਤੋਂ ਬਾਅਦ।
ਠੀਕ ਹੈ, ਓਕੇ,
ਪਹਿਲਾ ਸਰਵੇ ਸਭ ਫਸਟ ਤੋਂ ਪਹਿਲਾ ਸਟੈਪ ਸੀ ਉਹਨਾਂ ਦਾ ਸਰਵੇ ਹੈ, then ਉਹ ਰਿਜ਼ਲਟਸ ਦੇਣਗੇ, ਫਿਰ ਉਸ ਤੋਂ ਬਾਅਦ ਇਹ ਅੱਗੇ ਫਿਰ ਫਿਊਚਰ ਫਰਦਰ ਦੇਣਗੇ ਡਿਟੇਲਸ।
ਅੱਛਾ ਜੀ, ਠੀਕ ਹੈ। ਤੇ ਇਹ ਹੁਣ ਦੇਖੋ ਆਪਣੇ ਜਿਹੜੀ ਪੰਜਾਬੀ ਕਮਿਊਨਿਟੀ ਆਪਾਂ ਦੇਖੀਏ ਵੀ ਸਾਊਥ ਵੈਲ ਬਹੁਤ ਘੱਟ ਆ, ਟਗਨੋਂਗ ਏਰੀਆ ਕਹਿ ਲਈਏ, ਹਨਾ?
ਜੀ, ਇੱਥੇ ਗੁਰਦੁਆਰਾ ਵਾਲਾ ਸਾਹਿਬ ਬਹੁਤ ਹੈਗੀ ਹੈ ਔਰ ਨਾਰਥ ਈਸਟ ਗੰਗਾ।
ਹਾਂਜੀ, ਵੀ ਗੰਗਾਲਨ ਟੇਲਰ ਏਰੀਆ ਹੋ ਗਿਆ, ਨਨਾਵਾਲ ਏਰੀਆ ਹੋ ਗਿਆ, ਈਵਨ ਕਿ ਵਿਟਲਮ ਜਿੱਥੇ ਮੈਂ ਰਹਿੰਦਾ ਉੱਥੇ ਵੀ ਕਾਫੀ ਪੰਜਾਬੀ ਹੈਗੇ ਨੇ, ਹਨਾ?
ਜੀ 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 ਵੀ ਬਹੁਤ ਕਮਿਊਨਿਟੀ
ਹੁਣ ਸਪੋਜ਼ ਕਰੋ ਜੀ ਉੱਥੋਂ ਉਹ ਇਹ ਏਰੀਆ ਵਾਈਜ਼ ਜੇ ਉਹ ਕੈਲਕੂਲੇਟ ਕਰਦੇ ਨੇ ਵੀ ਯੈਸਸ ਆ ਰਹੀਆਂ ਨੇ ਸਾਨੂੰ ਉੱਥੋਂ, ਇਹ ਫਿਰ ਉਹ ਸਕੂਲਾਂ ਦੇ ਵਿੱਚ ਲਾਗੂ ਕਰਨਗੇ ਵੀ ਸਾਰੇ ਗੰਗਾਲ ਵੀ ਸਾਰੇ canberra ਦੇ ਸਕੂਲਾਂ 'ਚ ਲਾਗੂ ਕਰਨਗੇ?
ਜੀ। ਦੇਖੋ, ACT ਦੇ ਸਾਰੇ ਸਕੂਲਾਂ ਦੇ ਅੰਦਰ ਲਾਗੂ ਕਰਨਾ ਇਹ ਵੈਸੇ ਵੀ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਹੁਣ ਦੇਖੋ, ਅਗਰ ਤੁਸੀਂ ਸਾਊਥ ਸਾਈਡ ਚੱਲ ਜਾਓ, ਟਗਰੌਂਗ ਸਾਈਡ ਤੇ, ਉੱਥੇ ਸਾਡੀ ਕਮਿਊਨਿਟੀ ਇੰਨੀ ਨਹੀਂ ਹੈਗੀ। ਕਿਸੇ ਸਕੂਲ ਵਿੱਚ ਜਾਂ ਇੱਕ ਜਾਂ ਦੋ ਬੱਚਿਆਂ ਵਾਸਤੇ ਇਹ ਗਵਰਨਮੈਂਟ ਉਹਨੂੰ ਨਹੀਂ ਕਰ ਸਕਦੀ ਇੰਪਲੀਮੈਂਟ ਕਿ ਵੀ ਟੀਚਰ ਵੀ ਆਉਣਾ ਪਏਗਾ ਤੇ ਉਸ ਐਂਡ ਦਾ ਡਿਸੀਜਨ ਜਿਹੜਾ ਹੋਏਗਾ, ਉਹ ਸਰਵੇਸ ਤੋਂ ਬਾਅਦ ਹੀ ਉਹਦਾ ਕੰਕਰੀਟ ਜਿਹੜਾ ਐਗਜ਼ਿਟ ਆਏਗਾ, ਉਹ ਕੀ ਉਹਨਾਂ ਨੂੰ ਉਹਦੇ ਉੱਤੇ ਕੰਮ ਕਿੱਥੇ ਕਰਨਾ ਹੈ।
ਉਹ ਉੱਥੇ ਫਿਰ ਪੜੂਗਾ ਵੀ ਨਹੀਂ ਕੋਈ। ਸਹੀ ਸਹੀ। ਉਹ ਫਿਰ ਉਹ ਦੇਖਣਗੇ ਵੀ ਕਿਹੜੇ ਸਕੂਲ ਅਸੀਂ ਪਿਕ ਕਰਨੇ ਆ ਤੇ ਵੀ ਕਿਹੜੇ ਸਕੂਲਾਂ ਦੇ ਵਿੱਚ, ਮੰਨ ਲਓ ਸਪੋਜ਼ ਕਰੋ ਵੀ ਉਹ ਦੇਖਣਗੇ ਵੀ ਇੱਕ ਡੈਡਮੈਨ ਦਾ ਸਕੂਲ ਆਪਾਂ ਪਿਕ ਕਰ ਸਕਦੇ ਕਿਉਂਕਿ ਉੱਥੇ ਵੀ ਇੰਡੀਅਨ ਕਮਿਊਨਿਟੀ ਦੇ ਬੱਚੇ ਬਹੁਤ ਜਾਂਦੇ ਨੇ।
ਜੀ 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 ਜੀ
ਇੱਕ ਅਸੀਂ ਕਰ ਸਕਦੇ ਆ ਮੈਕਗ੍ਰੈਗਰ ਦੇ ਵਿੱਚ ਵੀ ਆਪਣੇ ਬੜੇ ਰਹਿੰਦੇ ਨੇ।
ਜੀ
ਇਹ ਗੰਗਾਣੇ ਟੇਲਰ ਦਾ ਸ਼ੋਰ ਹੈ ਜੀ, ਮਾਊਂਟ ਕਰੀਫ ਵੀ ਸ਼ੋਰ ਹੈ।
ਜੀ। ਇਹ ਸਾਰਾ ਸਾਰਾ ਆਊਟਕਮ ਤਾਂ ਆਏਗਾ ਵੀ ਜਦੋਂ ਅਸੀਂ ਵੱਧ ਤੋਂ ਵੱਧ ਇਹ ਜਿਹੜੇ ਸਰਵੇਜ਼ ਹੈਗੇ ਨੇ, ਉਹਦੇ ਤੇ ਅਸੀਂ ਭਰ ਕੇ, ਸਾਡੀ ਕਮਿਊਨਿਟੀ ਜਾਂ ਹੋਰ ਕਮਿਊਨਿਟੀ ਸਾਰੇ ਭਰ ਕੇ ਉਹਨੂੰ ਭੇਜਣ।
ਹਾਂਜੀ,
ਤੇ ਕਿਉਂਕਿ ਅਸੀਂ ਉਹਨਾਂ ਨੇ ਇਹੀ ਪੁੱਛਿਆ ਵੀ ਡਿਮਾਂਡਸ, ਤੁਸੀਂ ਅਗਰ ਦੇਖ ਲਓ ਕਿ ਵੀ ਕਿੱਥੇ ਡਿਮਾਂਡਸ ਆਉਂਦੀਆਂ ਨੇ ਤੇ ਉਸ ਹਿਸਾਬ ਨਾਲ ਇਹਦਾ ਸਭ ਤੋਂ ਪਹਿਲਾਂ ਜਿਹੜਾ ਸਾਡਾ, ਮੈਂ ਸਾਹਿਬ ਜੀ ਨੂੰ ਸਭ ਨੂੰ ਦੱਸਣਾ ਚਾਹਾਂਗਾ, ਸਰਵੇ ਜਿਹੜੇ ਹੈਗੇ ਨੇ ਉਹਨੂੰ ਵੱਧ ਤੋਂ ਵੱਧ ਭਰੋ।
ਠੀਕ ਹੈ ਜੀ।
ਉਹਦੇ ਅੰਦਰ ਸਿਰਫ 2 ਤੋਂ 3 ਮਿੰਟ ਦਾ ਸਮੇਂ ਲੱਗਦਾ ਵੀ ਸਰਕਾਰ ਉਹਦੇ ਅੰਦਰ ਸਿਰਫ ਇੱਕ ਸਵਾਲ ਪੁੱਛਦੀ ਹੈ ਵੀ ਤੁਸੀਂ ਪੰਜਾਬੀ ਜਾਂ ਹਿੰਦੀ ਨੂੰ ਕਿਉਂ ਲਾਗੂ ਕਰਨਾ ਚਾਹੁੰਦੇ ਹੋ। ਤੇ ਇਹ ਸਭ ਦੀ ਨੂੰ ਬੇਨਤੀ ਹੈ ਕਿ ਵੀ ਇਹ ਸਰਵਿਆਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਤੇ ਇਹਦਾ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਆਸਟ੍ਰੇਲੀਆ ਵਾਈਡ ਵੀ ਕੋਈ ਕਰ ਸਕਦਾ ਕਿ ਉਹ canberra ਦਾ ਰੈਜ਼ੀਡੈਂਟ ਹੀ ਹੋਣਾ ਚਾਹੀਦਾ?
ਦੇਖੋ, ਇਹ ਜੇ ਬੇਸਿਕਲੀ ਇਹ canberra ਦੀ ਰੈਜ਼ੀਡੈਂਸ ਲੋਕਲ ਵਾਸਤੇ ਹੈਗਾ ਵੀ canberra ਦੇ ਲੋਕਲ ਰੈਜ਼ੀਡੈਂਟਸ ਹੀ ਇਸ ਸਰਵੇ ਨੂੰ ਭਰ ਸਕਦੇ।
ਅੱਛਾ, ਤੇ ਉਹਦੇ ਵਿੱਚ ਲੋਕੇਸ਼ਨ ਦੀ ਆਪਸ਼ਨ ਹੈਗੀ ਹੈ ਵੀ ਤੁਸੀਂ ਰਹਿੰਦੇ ਕਿੱਥੇ ਹੋ?
ਲੋਕੇਸ਼ਨ ਦੀ ਆਪਸ਼ਨ ਉਹਦੇ ਅੰਦਰ ਸਬਰਬਸ ਹੈਗੇ ਨੇ, ਤੁਸੀਂ ਕਿਹੜੇ ਸਬਰਬਸ 'ਚ ਰਹਿੰਦੇ ਹੋ ਉੱਤੇ ਟਿਕ ਕਰ ਸਕਦੇ
ਓਕੇ ਓਕੇ, ਫਿਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਕੋਈ ਮੈਲਬਰਨ ਰਹਿੰਦਾ ਤੇ ਉਹ ਇਸ ਸਰਵੇ ਨੂੰ ਫਿਲ ਆਊਟ ਕਰ ਸਕਦਾ।
ਹੋ। ਸਰਵੇ ACT ਦੀ ਪੋਪੂਲੇਸ਼ਨ ਵਾਸਤੇ ਹੈਗੀ ਹੈ ਵੀ ਐਂਡ ਆਫ ਦਾ ਡੇ ਪਤਾ ਲੱਗੇ 7000 ਮਰਦਮਸ਼ੁਮਾਰੀ 'ਚ ਅਸੀਂ ਹੈਗੇ ਹਾਂ ਤੇ 17,000 ਸਰਵੇ ਦੇ ਅੰਦਰ ਹੀ ਆਊਟ ਆਏ ਤੇ ਉਹ this not.
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਜੀ
ਤੇ ਅੱਛਾ, ਇਹ ਹੁਣ ਇਹ ਦੇਖੋ ਫਿਰ ਜੇ ਇੱਕ ਵਾਰੀ ਇਹਨਾਂ ਨੇ ਐਕਸੈਪਟੈਂਸ ਕਰ ਲਈ, ਮੰਨ ਲਓ ਚਾਰ ਸਕੂਲ ਪਿਕ ਕਰ ਲਏ, ਉਹਦੇ ਵਿੱਚ ਪੰਜਾਬੀ ਪੜ੍ਹਾਉਣੀ ਸ਼ੁਰੂ ਕਰਤੀ, ਇਹ ਵੀ ਇਨਡੈਫੀਨੇਟਲੀ ਹੋ ਜਾਊਗਾ ਕਿ ਵੀ ਨੈਕਸਟ ਜਿਹੜੀ ਗਵਰਨਮੈਂਟ ਆਊਗੀ, ਸਪੋਜ਼ ਕਰੋ ਲਿਬਰਲਸ ਹੀ ਆ ਗਏ, ਉਹ ਇਹਨੂੰ ਰਿਮੂਵ ਕਰ ਸਕਦੇ ਆ?
ਜੀ ਜੀ ਜੀ। ਐਸਾ ਇਹ ਸਰਕਾਰ ਦੀ ਪਾਲਿਸੀ ਹੈ, ਮੇਰੇ ਖਿਆਲ ਤੋਂ ਐਸਾ ਕੰਮ ਇੱਥੇ ਹੁੰਦਾ ਨਹੀਂ ਹੈ। ਇਹ ਬੜਾ ਫੇਅਰ ਜਿਹਾ ਕੰਮ ਹੈ, ਕਿਉਂਕਿ ਤੁਸੀਂ ਹੋਰ ਭਾਸ਼ਾਵਾਂ ਦੇਖ ਲਓ, ਕਈ ਭਾਸ਼ਾਵਾਂ ਚੱਲਦੀਆਂ ਆ ਰਹੀਆਂ ਨੇ।
ਹਾਂਜੀ, ਉਹ ਜਿਹੜੀਆਂ ਭਾਸ਼ਾ ਵਾ ਨਾ ਭਾਜੀ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਜਿਹੜੀ ਫਰੈਂਚ ਭਾਸ਼ਾ ਹੈ ਨਾ ਜਾਂ ਜੈਪਨੀਜ਼ ਹੈ, ਉਹਦੇ ਪਿੱਛੇ ਥੋੜਾ ਜਿਹਾ I think, ਕਿਉਂਕਿ ਜੈਪਨੀਜ਼ ਆਪਾਂ ਇੰਨੀ ਕਮਿਊਨਿਟੀ ਦੇਖਦੇ ਨਹੀਂ ਹੈਗੇ ਇੱਥੇ।
ਔਰ ਜੀ ਜੀ
ਜੈਪਨੀਜ਼ ਮੇਰੇ ਖਿਆਲ ਨਾਲ ਜ਼ਿਆਦਾ ਇਹਨਾਂ ਦੀ ਇੱਕ ਜਿਹੜੀ ਸਿਟੀ ਸਿਸਟਰ ਸਿਟੀ ਵੀ ਹੈਗੀ canberra ਦੀ, ਮੇਰੇ ਖਿਆਲ ਨਾਲ ਉਹ ਵੀ ਉਹਦੇ ਪਿੱਛੇ ਇੱਕ ਡੀਲ ਵੀ ਚੱਲਦੀ ਆ ਵੀ ਸਿਸਟਰ ਸਿਟੀ ਦੀ ਲੈਂਗੁਏਜ ਅਸੀਂ ਇੱਥੇ ਪੜ੍ਹਾ ਰਹੇ ਹਾਂ।
ਜੀ ਜੀ
ਫਰੈਂਚ ਆਪਾਂ ਤਾਂ ਕਹਿ ਸਕਦੇ ਹਾਂ ਕਿਉਂਕਿ ਮੋਸਟਲੀ ਆਸਟ੍ਰੇਲੀਅਨਸ ਇਹਨਾਂ ਦਾ ਯੂਰਪੀਅਨ ਬੈਕਗ੍ਰਾਉਂਡ ਵੀ ਹੈਗਾ ਆਫਟਰ ਸੈਕੰਡ ਵਰਲਡ ਵਾਰ, ਹਨਾ।
ਜੀ ਜੀ
ਉਹ ਦੂਜਾ ਉਹ ਆਰਟ ਦੇ ਨਾਲ ਵੀ ਰਿਲੇਟਡ ਹੈ, ਫਰੈਂਚ ਆਰਟ ਇਹਨਾਂ ਦਾ ਹੈ ਆਪਸ 'ਚ ਕਾਫੀ, ਹਨਾ, ਰੈਲੇਵੈਂਸ ਹੈਗੀ ਆ।
ਜੀ।
ਆਪਣੀ ਜਿਹੜੀ ਆ ਉਹ ਆਪਣੀ ਪਾਪੂਲੇਸ਼ਨ ਬੇਸ ਹੀ ਹੈ ਸਾਰੀ।
ਨਹੀਂ, ਐਕਚੁਅਲੀ ਹੁਣ ਜੇ ਤੁਸੀਂ ਦੇਖੋਗੇ ਮਰਦਮਸ਼ੁਮਾਰੀ 2023 ਤੋਂ ਬਾਅਦ ਜਿਹੜਾ ਆਊਟਕਮ ਆਇਆ, ਉਹਦੇ ਅੰਦਰ ਅਸੀਂ ਪਹਿਲੀਆਂ ਪੰਜ ਜਿਹੜੀਆਂ ਭਾਸ਼ਾ ACT ਬੋਲਣ ਜਾਣ ਵਾਲੀਆਂ, ਉਹਦੇ ਅੰਦਰ ਸਾਡੀ ਵਧੇਰੀ ਗਿਣਤੀ ਹੈਗੀ ਹੈ।
ਅੱਛਾ ਜੀ, ਠੀਕ ਹੈ।
ਹਿੰਦੀ, ਪੰਜਾਬੀ ਤੇ ਹੋਰ ਜਿਹੜੀਆਂ ਤਿੰਨ ਭਾਸ਼ਾ, ਇੰਗਲਿਸ਼ ਔਰ ਜਿਹੜੀ ਚਾਈਨੀਜ਼ ਮੈਡਮ, ਤੇ ਇਹ ਸਾਰੀਆਂ ਭਾਸ਼ਾ 'ਚ ਅਸੀਂ ਪਹਿਲੀਆਂ ਪੰਜ ਭਾਸ਼ਾ 'ਚ ਅਸੀਂ ਆਉਂਦੇ ਹਾਂ। ਤੇ ਇਹ ਸਾਡੀ ਡਿਮਾਂਡ ਜਿਹੜੀ ਹੈਗੀ ਸੀ, ਇਹ ਬੜੀ ਜਾਇਜ਼ ਹੈਗੀ ਸੀ ਤੇ ਉਸੇ ਕਰਕੇ ਵੀ ਸਰਕਾਰ ਮਲਟੀਕਲਚਰ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੀ ਹੈ। ਸਾਨੂੰ ਤੁਸੀਂ ਦੇਖੋ ਵੀ ਇਹ ਮਲਟੀਕਲਚਰਲ ਅਵਾਰਡਸ ਹੈਗੇ ਨੇ, ਕਈ ਸਾਡੇ ਸਿੱਖ ਭਰਾ ਜਿਹੜੇ ਆਲਰੇਡੀ ਅਵਾਰਡਡ ਵੀ ਗਏ ਹੋਏ ਨੇ, ਉਹਨਾਂ ਨੂੰ ਅਵਾਰਡਸ ਵੀ ਦਿੱਤੇ ਆ ਕਿ ਫੋਰ ਦਾ ਵੀ ਅੱਛੇ ਕਮਿਊਨਿਟੀ ਕੰਮ ਕਰਨ ਵਾਸਤੇ।
ਹਾਂਜੀ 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 ਹਾਂਜੀ।
ਤੇ ਇਸ ਕਰਕੇ ਸਰਕਾਰ ਦਾ ਜਿਹੜਾ ਫੋਕਸ ਹੈ ਮਲਟੀਕਲਚਰਲਿਜ਼ਮ ਤੇ, ਉਹ ਬਹੁਤ ਹੀ ਜ਼ਿਆਦਾ ਹੈ ਤੇ ਇਸ ਕਰਕੇ ਸਰਕਾਰ ਹਰ ਪਲ ਪਲ ਸਾਨੂੰ ਉਸੇ ਵਾਸਤੇ ਸਪੋਰਟ ਦਿੰਦੀ ਜਾਂਦੀ ਹੈ।
ਅੱਛਾ ਜੀ। ਨਹੀਂ, ਬਹੁਤ ਵਧੀਆ ਭਾਜੀ।
ਜੀ
ਪਤਾ ਕੀ ਹੈ, ਕਿਉਂਕਿ ਆਪਣੀ ਗੱਲ ਰੱਖਣ ਵਾਲਾ ਕਮਿਊਨਿਟੀ ਦਾ ਬੰਦਾ ਉੱਥੇ ਹੋਣਾ ਚਾਹੀਦਾ, ਪਰ ਉਹਦੀ ਇੱਕ ਕੰਡੀਸ਼ਨ ਹੋਣੀ ਚਾਹੀਦੀ ਹੈ ਵੀ ਆਪਣੇ ਆਪ ਨੂੰ ਘੱਟ ਪ੍ਰਮੋਟ ਕਰੇ, ਕਮਿਊਨਿਟੀ ਨੂੰ ਜ਼ਿਆਦਾ ਪ੍ਰਮੋਟ ਕਰੇ, ਹਨਾ?
ਮੈਂ ਜੀ, ਇਹ ਗੱਲ ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਹ ਇਸੇ ਬਾਰੇ ਇੱਕ ਵਾਰੀ ਮੈਂ ਕਿਸੇ ਇੱਥੇ ਇੱਕ ਮੰਦਿਰ ਦੇ ਅੰਦਰ ਬਹੁਤ ਵੱਡਾ ਇਨੋਗ੍ਰੇਸ਼ਨ ਹੈਗਾ ਸੀ ਉਹਨਾਂ ਦਾ ਮੰਦਿਰ ਦਾ, ਤੇ ਉਹ ਕਿਸੇ ਵੱਡੇ ਲੀਡਰ ਨੇ ਮੈਨੂੰ ਕਿਹਾ ਕਿ ਵੀ ਤੇਰੇ ਏਰੀਆ ਦੇ ਅੰਦਰ ਇੰਨਾ ਵੱਡਾ ਮੰਦਿਰ ਦਾ ਪ੍ਰੋਗਰਾਮ ਸੀ ਔਰ ਤੂੰ ਵੀ ਐਜ਼ ਅ ਕੈਂਡੀਡੇਟ ਤੈਨੂੰ ਫਰੰਟ ਫੇਸ ਹੋਣਾ ਚਾਹੀਦਾ, ਤੂੰ ਕਿੱਧਰ ਸੀ, ਤੂੰ ਦਿਖਿਆ ਹੀ ਨਹੀਂ।
ਹਾਂਜੀ। ਅੱਛਾ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਕਿ ਵੀ ਜਿਹੜੀ ਪਿੱਛੇ ਕਿਚਨ ਹੈਗੀ ਸੀ, ਉਹਦੇ ਅੰਦਰ ਵੀ ਬਹੁਤ ਲੋਕੀ ਕੰਮ ਕਰ ਰਹੇ ਸੀ, ਮੈਂ ਉਹਨਾਂ ਦੇ ਨਾਲ ਕਿਚਨ ਨੀਚੇ ਕੰਮ ਕਰ ਰਿਹਾ।
ਹਾਂ, ਨਹੀਂ, ਉਹ ਮੈਂ ਤੁਹਾਨੂੰ ਪਹਿਲੋਂ ਕਹਿਣਾ, ਇਹ ਭਾਜੀ ਹੁਣੀ ਮੈਨੂੰ ਸਵੇਰੇ ਅੱਜ ਪਤਾ ਲੱਗਾ, ਮੈਂ ਬਹੁਤ ਕਨਫਿਊਜ਼ ਹੋ ਰਿਹਾ ਸੀ ਵੀ ਭਾਜੀ ਹੁਣੀ ਆਪਣੇ ਪੰਜਾਬੀਆਂ ਵਾਂਗੂ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਪੰਜਾਬੀ ਬਸ ਵੀ ਨਾਲੋਂ ਨਾਲ ਕੈਮਰਾ ਚੱਕ ਕੇ ਫੋਟੋ ਖਿੱਚ ਲੈਂਦੇ ਵੀ ਆਹ ਮੇਰੇ ਲੀਡਰ ਨਾਲ ਫੋਟੋ ਆ। ਮੈਂ ਬਾਈ ਜੀ ਇਹਨਾਂ ਨੂੰ ਫੋਲੋ ਕਰਨ ਦਿਆਂ ਤੇ ਇਹ ਇਹਨਾਂ ਨੂੰ ਮੈਂ ਪੁਸ਼ ਕਰਦਾ ਹੁੰਦਾ ਵੀ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਪ੍ਰਮੋਟ ਕਰਿਆ ਕਰੋ, ਕਿਉਂਕਿ ਪ੍ਰਮੋਟ ਨਹੀਂ ਕਰੋਗੇ ਕਮਿਊਨਿਟੀ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ। ਹੁਣ ਆਹ ਜਿਹੜਾ ਸਰਵੇ ਹੈ ਨਾ, ਇਹਦੇ ਵਿੱਚ ਵੀ ਇਹ ਕਮਿਊਨਿਟੀ ਨੂੰ ਦੋ ਤਿੰਨ ਜਾਣੇ ਹੈਗੇ ਨੇ ਸਾਡੀ ਕਮਿਊਨਿਟੀ ਦੇ ਵਿੱਚ, ਚਲੋ ਆਪਣਾ ਪੂਰਾ ਜ਼ੋਰ ਲਾ ਰਹੇ ਨੇ, ਪਰ ਉਹ ਕ੍ਰੈਡਿਟ ਵਾਲਾ ਜਿਹੜਾ ਕੰਮ ਹੈ ਨਾ, ਉਹ ਕ੍ਰੈਡਿਟ ਵੀ ਲੈ ਰਹੇ ਨੇ, ਹਾਂ ਵੀ ਇਹ ਕੰਮ ਮੈਂ ਹੀ ਸਾਰਾ ਸ਼ੁਰੂ ਕੀਤਾ ਸੀ। ਉਹ ਥੋੜ੍ਹੀ ਜਿਹੀ ਗੱਲ ਗਲਤ ਹੋ ਜਾਂਦੀ, ਕਿਉਂਕਿ ਜਿਹਨੇ ਮਿਹਨਤ ਕੀਤੀ ਹੁੰਦੀ ਨਾ, ਉਹ ਮਿਹਨਤ ਦਾ ਮੁੱਲ ਉਹਨੂੰ ਮਿਲਣਾ ਚਾਹੀਦਾ, ਉਹਦੀ ਰੈਕਗਨਾਈਜੇਸ਼ਨ ਜਿਹੜੀ ਹੁੰਦੀ ਨਾ, ਉਹੀ ਉਹਦਾ ਮੁੱਲ ਹੁੰਦਾ। ਤੇ ਉਹ ਸਾਨੂੰ ਉਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਬੰਦੇ ਨੇ ਸੋਚਿਆ ਵੀ ਖੁਦ ਭਾਜੀ ਹੁਣੀ ਰਾਜਸਥਾਨ ਤੋਂ ਨੇ, ਪੰਜਾਬ ਪੰਜਾਬੀਅਤ ਨਾਲ ਕੋਈ ਇਹਨਾਂ ਦਾ ਦੂਰ ਦੂਰ ਤੋਂ ਵੀ ਜਿੰਨੇ ਕਿਲੋਮੀਟਰ ਆਪਾਂ ਕਹਿ ਲਈਏ, ਸੈਂਕੜੇ ਕਿਲੋਮੀਟਰ ਜੈਪੁਰ ਤੋਂ ਬਠਿੰਡਾ ਪੈ ਜਾਂਦਾ, ਓਨੇ ਦੂਰ ਆਪਾਂ ਹੈਗੇ ਆ ਨਾ, ਵੀ ਕਲਚਰ ਤੋਂ ਵੀ ਦੂਰ ਨੇ, ਪਰ ਸਟਿਲ ਬਾਹਰ ਆ ਕੇ ਆਪਣੀ ਕਮਿਊਨਿਟੀ ਲਈ ਇੰਨਾ ਕੰਮ ਕਰਨਾ, ਫਿਰ ਲੇਬਰ ਦੀ ਜਿਹੜੀ ਗਵਰਨਮੈਂਟ ਆ ਉਹਦੇ ਵਿੱਚ ਇਨਵੋਲਵ ਹੋ ਕੇ ਵੋਲੰਟੀਅਰਿੰਗ ਕਰਨੀ, ਜਿੰਨੇ ਪਿੱਛੇ ਜੇ ਕੈਂਪੇਨ ਆਏ ਸੀ ਲੇਬਰ ਵੱਲੋਂ ਇਨੀਸ਼ੀਏਟ ਕੀਤੇ ਗਏ ਸੀ, ਉਹਨਾਂ ਵਿੱਚ ਵੋਲੰਟੀਅਰਿੰਗ ਕਰਨੀ, ਆਪਣਾ ਟਾਈਮ ਕੋਲੋਂ ਕੱਢ ਕੇ ਜਾਣਾ, ਇਹ ਬਹੁਤ ਵੱਡੀ ਗੱਲ ਹੁੰਦੀ।
ਜੀ
ਤੇ ਉਸ ਤੋਂ ਬਾਅਦ ਵੀ ਆਪਣੇ ਆਪ ਨੂੰ ਐਂ ਪ੍ਰਮੋਟ ਨਹੀਂ ਕਰਨਾ ਵੀ ਮੈਂ ਹੀ ਸਾਰਾ ਕੁਝ ਕਰ ਰਿਹਾ। ਉਹਦੇ ਵਿੱਚ ਵੀ ਹੁਣ ਤੁਸੀਂ ਦੇਖਿਆ ਹੋਣਾ ਭਾਜੀ ਉਹਨਾਂ ਨੇ ਜਿਹੜੇ ਬੰਦਿਆਂ ਦਾ ਨਾਂ ਇੱਥੇ ਈਮੇਲ ਦੇ ਵਿੱਚ ਨਹੀਂ ਹੈਗਾ, ਉਹਨਾਂ ਦਾ ਵੀ ਨਾਮ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਕ੍ਰੈਡਿਟ ਦਿੱਤਾ। ਇਹ ਥੋੜ੍ਹਾ ਜਿਹਾ ਨਾ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਵੀ ਹਾਈਜੈਕ ਨਾ ਕਰੀਏ ਕਿਸੇ ਦਾ ਕੰਮ, ਸਗੋਂ ਜੇ ਤੁਸੀਂ ਉਹਨਾਂ ਨਾਲ ਹੱਥ ਵਟਾਉਣਾ ਵੀ ਆ, ਰਲ ਮਿਲ ਕੇ ਆਪਾਂ ਕਰ ਲਈਏ।
ਰਲ ਮਿਲ ਕੇ ਕੰਮ ਕਰਨਾ। ਜੀ।
ਤੇ ਭਾਜੀ ਤੁਸੀਂ ਅੰਤ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਆਪਣੀ ਕਮਿਊਨਿਟੀ ਨੂੰ ਤੇ ਬਿਲਕੁਲ ਸਰਵੇ ਬਾਰੇ, ਤੇ ਮੈਨੂੰ ਇੱਕ ਦੱਸ ਦਿਓ ਵੀ ਸਰਵੇ the and date ਕੀ ਹੈ?
ਸਰਵੇ ਦੀ ਜਿਹੜੀ ਐਂਡ ਡੇਟ ਮੈਂ ਤੁਹਾਨੂੰ ਸਾਰੀ ਡਿਕਲੇਅਰ ਕਰਕੇ ਤੁਹਾਡੇ ਲਿੰਕ ਦੇ ਨਾਲ ਸ਼ੇਅਰ ਕਰ ਦਾਂਗਾ।
ਠੀਕ ਹੈ ਜੀ।
ਤੇ 7 ਅਕਤੂਬਰ ਤੱਕ ਸਰਵੇ ਦੀ, 7 ਸਤੰਬਰ ਤੱਕ ਇਹਨਾਂ ਨੇ ਸਰਵੇ ਦੇ ਸਾਰੇ ਜਿਹੜਾ ਡਿਕਲੇਅਰ ਕਰ ਦੇਣਾ ਵੀ ਕੀ ਇਹਦਾ ਆਊਟਕਮ ਆਏਗਾ, ਔਰ ਉਸ ਤੋਂ ਬਾਅਦ ਜਿਹੜੀ ਡੇਟਸ ਹੈਗੀਆਂ ਮੈਂ ਸਾਰੀ ਲਿੰਕ ਦੇ ਰਾਹੀਂ ਤੁਹਾਨੂੰ ਭੇਜਾਂਗਾ ਤੇ ਸਰੋਤਾ ਵੀ ਦੇਖ ਸਕਣਗੇ ਉਹਨੂੰ ਵੀ ਸਰਕਲ।
ਠੀਕ ਹੈ ਜੀ। ਹਾਂਜੀ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਲਿਖ ਦੂੰਗਾ ਜੀ।
ਜੀ
ਜਿਹੜੇ ਆਪਣੇ canberra ਵਾਲੇ ਨੇ ਉਹ ਡਿਸਕ੍ਰਿਪਸ਼ਨ ਤੇ ਜਾ ਕੇ, ਬਹੁਤ ਸੌਖਾ ਪ੍ਰੋਸੈਸ ਆ, ਤੁਸੀਂ ਉਹ ਗਵਰਨਮੈਂਟ ਦਾ ਉਹ ਸਰਵੇ ਦੀ ਵੈਬਸਾਈਟ ਆ। ਇਨ ਫਿਊਚਰ ਜਿਹੜੇ ਹੋਰ ਵੀ ਸਰਵੇ ਹੋਣਗੇ, ਤੁਸੀਂ ਆਲਰੇਡੀ ਉਹਦੇ ਮੈਂਬਰ ਬਣ ਜਾਓਗੇ। ਤੁਸੀਂ ਆਪਣੀ ਈਮੇਲ ਨਾਲ ਸਾਈਨ ਅਪ ਕਰਕੇ, ਪਾਸਵਰਡ ਜਨਰੇਟ ਕਰਕੇ, ਤੇ ਫਿਰ ਤੁਸੀਂ, ਕਿਉਂਕਿ ਗਵਰਨਮੈਂਟ ਕੋਲ ਵੀ ਡਾਟਾ ਆ ਜਾਊਗਾ ਵੀ ਕੋਈ ਫੇਸਲੈਸ ਜਾਂ ਫੇਕ ਅਕਾਊਂਟ ਨਹੀਂ ਇਸ ਚੀਜ਼ ਨੂੰ ਪੁਸ਼ ਕਰ ਰਹੇ।
ਜੀ
ਤੇ ਉੱਥੇ ਆਪਣੀਆਂ ਪਰਸਨਲ ਡਿਟੇਲਸ ਤੁਸੀਂ ਸੇਵ ਕਰਕੇ ਤੇ ਫਿਰ ਤੁਸੀਂ ਸਰਵੇ ਦੇ ਵਿੱਚ ਯੈਸ ਐਂਡ ਨੋ ਕਰਨਾ। ਆਫ ਕੋਰਸ ਤੁਸੀਂ ਯੈਸ ਹੀ ਕਰੋਗੇ, ਕਿਉਂਕਿ ਇਹ ਬਹੁਤ ਵੱਡਾ ਅਹਿਸਾਨ ਹੋਊਗਾ ਆਪਣੀ ਆਉਣ ਵਾਲੀ ਜਨਰੇਸ਼ਨ ਲਈ ਕਿ ਜੇ ਸਕੂਲਾਂ 'ਚ ਉਹਨਾਂ ਨੂੰ ਪੰਜਾਬੀ ਪੜ੍ਹਾਈ ਜਾਊਗੀ ਤੇ ਉਹ ਪੰਜਾਬੀ ਨੂੰ ਜੀਂਦਾ ਵੀ ਰੱਖਣਗੇ, ਕਿਉਂਕਿ ਇੱਥੇ ਗਾਇਕਾਂ ਦੇ ਤੇ ਹੋਰ ਲੋਕਾਂ ਦੇ ਕੌਨਸਰਟ ਕਰਾ ਕੇ ਆਪਾਂ ਪੰਜਾਬੀ ਨੂੰ ਜੀਂਦਾ ਨਹੀਂ ਰੱਖ ਸਕਦੇ।
ਜੀ ਜੀ।
ਸਕੂਲਾਂ 'ਚ ਪੰਜਾਬੀ ਪੜ੍ਹਾਈ ਜਾਊਗੀ, ਪੰਜਾਬੀ ਉੱਥੋਂ ਹੀ ਜੀਂਦੀ ਰਹੂਗੀ।